ਇਹ ਨਹੀਂ ਸੀ ਉਹ ਆਪਣੇ ਘਰ ਤੋਂ ਚੁੱਕ ਕੇ ਲੰਗਰ ਲੈ ਆਏ, ਸਾਧੂਆਂ ਨੂੰ ਉੱਥੇ ਖਵਾ ਕੇ ਆਏ, ਆਪਣੇ ਘਰ ਨਹੀਂ ਲੈ ਕੇ ਆਏ ਉਹ। ਇਹਦਾ ਨਾਂ ਨੀਤ ਰਾਸ। ਤੇ ਜੇ ਘਰ ਹੀ ਸਾਰਾ ਸਮਾਨ ਢੋ ਲਿਆ ਤੇ ਨੀਤ ਰਾਸ ਕਾਹਦੇ ਨਾਲ ਹੋ ਗਈ? ਕਾਹਦੇ ਨਾਲ ਨੀਤ ਰਾਸ ਹੋਈ? ਕਹਿਣ ਦੀ ਗੱਲਾਂ ਨਾ। ਹੁਣ ਆਪਾਂ ਕੱਲ੍ਹ ਵਿਚਾਰ ਜਿੱਥੇ ਸਮਾਪਤ ਕੀਤੀ ਸੀ, ਜਦੋਂ ਹੱਥ ਦੀ ਮੁੰਦਰੀ ਤੇ ਗੜਵਾ ਸਾਧੂ ਨੂੰ ਦੇ ਕੇ ਆ ਗਏ ਨਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਸਭ ਤੋਂ ਬਾਅਦ ਤੇ ਇਕਾਂਤ ਵਿੱਚ ਰਹਿਣ ਲੱਗ ਗਏ ਤੇ ਪਿਤਾ ਕਾਲੂ ਜੀ ਨੇ ਝਿੜਕਿਆ, ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਤੇਰਾ ਬਾਪ ਨਹੀਂ, ਤੂੰ ਮੇਰੇ ਘਰ ਵਿੱਚੋਂ ਨਿਕਲ ਜਾ। ਬਾਪ ਨੂੰ ਇਹ ਗੱਲ ਕਹਿਣੀ ਬਹੁਤ ਔਖੀ ਆ ਪਿਆਰੋ। ਤੇ ਕਿਉਂ ਕਹਿੰਦਾ ਫਿਰ? ਕਈ ਵਾਰਾਂ ਦੁਨਿਆਵੀ ਤੌਰ ਤੇ ਜਦੋਂ ਘਾਟੇ ਵਾਲੇ ਪਾਸੇ ਨੂੰ ਜਾਂਦਾ ਨਾ ਦੁਨਿਆਵੀ ਤੌਰ ਤੇ, ਉਦੋਂ ਬੰਦੇ ਨੂੰ ਗੁੱਸਾ ਆਉਂਦਾ ਹੈ, ਕ੍ਰੋਧ ਆਉਂਦਾ ਹੈ, ਦੁੱਖ ਹੁੰਦਾ ਹੈ। ਇਸ ਗੱਲ ਦਾ ਜਦੋਂ ਪਤਾ ਲੱਗਾ ਰਾਏ ਬੁਲਾਰ ਨੂੰ ਵੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਿਸੇ ਸਾਧੂ ਨੂੰ ਸੋਨੇ ਦੀ ਮੁੰਦਰੀ ਤੇ ਗੜਵਾ ਦੇ ਆਏ, ਤੇ ਮਹਿਤਾ ਕਾਲੂ ਜੀ ਨੇ ਝਿੜਕਿਆ। ਹੁਣ ਵਿਉਂਤਾਂ ਬਣਾਉਣ ਲੱਗ ਗਏ ਰਾਏ ਬੁਲਾਰ, ਵਿਉਂਤਾਂ ਬਣਾਉਣ ਲੱਗ ਗਿਆ ਵੀ ਕਿੱਦਾਂ ਕੋਈ ਕਿਹੜਾ ਤਰੀਕਾ ਵਰਤਿਆ ਜਾਵੇ ਜਿਸ ਨਾਲ ਮਹਿਤਾ ਕਾਲੂ ਜੀ ਵੀ ਖੁਸ਼ ਰਹਿਣ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਹਮੇਸ਼ਾ ਖੁਸ਼ ਹੀ ਸੀ, ਭਾਵੇਂ ਪਿਤਾ ਲੜਦੇ ਸੀ, ਉਹ ਫਿਰ ਵੀ ਖੁਸ਼ ਸੀ। ਉਹਨਾਂ ਨੂੰ ਪਤਾ ਸੀ ਵੀ ਇਹ ਮੇਰਾ ਪਿਤਾ ਹੈ, ਭਗਵਾਨ ਹੈ। ਤੇ ਮਹਿਤਾ ਕਾਲੂ ਜੀ ਆਪਣਾ ਪੁੱਤਰ ਹੀ ਸਮਝਦੇ ਸੀਗੇ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਖੁਦ ਖੁਦਾ ਸੀਗੇ, ਪਰ ਅਕਲ ਤੇ ਪਰਦਾ ਪਿਆ ਹੋਇਆ ਸੀ, ਅਕਲ ਤੇ ਪਰਦਾ। ਹੁਣ ਅਕਲ ਤੇ ਦੇਖੋ, ਇਹ ਕਿੱਡੀ ਵੱਡੀ ਭਗਤੀ ਦੇ ਮਾਲਕ ਮਹਿਤਾ ਕਾਲੂ ਜੀ, ਜਿਨ੍ਹਾਂ ਦੇ ਘਰੇ ਰੱਬ ਆਇਆ, ਅਕਲ ਤੇ ਪਰਦਾ ਉਹਨਾਂ ਦੇ ਪੈ ਗਿਆ। ਤਾਂ ਫਿਰ ਗੁਰੂ ਨਾਨਕ ਸਾਹਿਬ ਨੂੰ ਕਹਿਣਾ ਪਈ ਇਹ ਗੱਲ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੰਸਾਰ ਤੇ ਭਾਵੇਂ ਕਿੰਨੀਆਂ ਭਗਤੀਆਂ ਲੈ ਕੇ ਸੰਸਾਰ ਤੇ ਆਇਆ ਉਹ ਬੰਦਾ, ਦੇਵੀ ਦੇਵਤੇ ਅਵਤਾਰ ਸਾਰੇ ਭੁੱਲੇ, ਇਹ ਨਹੀਂ ਵੀ ਕੋਈ ਨਹੀਂ ਭੁੱਲਿਆ।
ਕਿਤੇ ਨਾ ਕਿਤੇ ਜਾ ਕੇ ਸਾਰਾ ਸੰਸਾਰ ਤੇ ਜਿੰਨੇ ਆਏ ਨਬੀ, ਪੀਰ, ਔਲੀਏ, ਅਵਤਾਰ, ਸਭ ਕਿਤੇ ਨਾ ਕਿਤੇ ਜਾ ਕੇ ਭੁੱਲੇ। ਕੇਵਲ ਦੋ ਜਣੇ ਨਹੀਂ ਭੁੱਲਦੇ। ਇੱਕ ਤਾਂ ਖੁਦ ਖੁਦਾ ਨਹੀਂ ਭੁੱਲਦਾ। ਜੇ ਉਹ ਭੁੱਲੇ ਤੇ ਪਿਆਰਿਓ ਸਾਨੂੰ ਰੋਟੀ ਨਾ ਮਿਲੇ, ਸਾਡੇ ਰੋਟੀ ਦਾ ਪ੍ਰਬੰਧ ਨਾ ਹੋਵੇ, ਸਾਡੇ ਖਾਣ ਪੀਣ ਦਾ ਪ੍ਰਬੰਧ ਨਾ ਹੋਵੇ, ਭੁੱਲ ਜਾਵੇ ਸਾਨੂੰ ਉਹ, ਅਸੀਂ ਭੁੱਖੇ ਰਹਿ ਜਾਈਏ, ਨਹੀਂ ਭੁੱਲਦਾ ਉਹ। ਅਸੀਂ ਭੁੱਲੇ ਹੋਏ ਆਂ ਉਹਨੂੰ, ਉਹ ਨਹੀਂ ਸਾਨੂੰ ਭੁਲਾਉਂਦਾ। ਉਹ ਸਾਨੂੰ ਹਰ ਟਾਈਮ, ਹਰ ਸਵਾਸ ਯਾਦ ਰੱਖਦਾ ਹੈ। ਕੁਝ ਨਾ ਕੁਝ ਸਾਨੂੰ ਹਿੱਸੇ ਆਉਂਦਾ ਦੇਈ ਜਾ ਰਿਹਾ ਉਹ, ਨਾਗਾ ਨਹੀਂ ਪੈਣ ਦਿੰਦਾ। ਨਾ ਉਹ ਖੁਦ ਖੁਦਾ ਭੁੱਲਦਾ, ਨਾ ਗੁਰੂ ਭੁੱਲਦਾ। ਗੁਰੂ ਵੀ ਨਹੀਂ ਭੁੱਲਦਾ। ਤੇ ਦੋ ਜਣੇ ਸੰਸਾਰ ਦੇ ਭੁੱਲਦੇ, ਬਾਕੀ ਸੰਸਾਰ ਦੇ ਕਿੰਨੀ ਕੋਈ ਸ਼ਕਤੀ ਲੈ ਕੇ ਆਇਆ, ਉਹ ਭੁੱਲੇ ਤੇ ਭੁੱਲਦੇ ਰਹਿਣਗੇ, ਭੁੱਲਦੇ ਰਹੇ ਪਿੱਛੇ। ਹੁਣ ਵਿਉਂਤ ਬਣਾਈ, ਕੁਦਰਤ ਢੋਆ ਬਣਾਉਂਦੀ ਪਿਆਰਿਓ, ਕੁਦਰਤ ਢੋਆ ਬਣਾਉਂਦੀ ਏ। ਜਿਹੜਾ ਅੱਗੇ ਜਾ ਕੇ ਜਿਸ ਬੰਦੇ ਨੇ ਜੀਜਾ ਬਣਨਾ ਸੀ ਗੁਰੂ ਨਾਨਕ ਸਾਹਿਬ ਦਾ, ਜਿਹਦੇ ਨਾਲ ਭੈਣ ਵਿਆਹੁਣੀ ਸੀ ਗੁਰੂ ਨਾਨਕ ਸਾਹਿਬ ਨੇ, ਬੀਬੀ ਨਾਨਕੀ, ਉਹ ਵੀ ਪਟਵਾਰੀ ਸੀਗਾ, ਉਹ ਵੀ ਪਟਵਾਰੀ ਸੀਗਾ। ਭਾਈਆ ਜੈ ਰਾਮ ਜੀ ਨੂੰ ਅਸੀਂ ਯਾਦ ਕਰਦੇ ਜਿਹਨੂੰ ਅਸੀਂ, ਉਹ ਜ਼ਮੀਨ ਮਿਲਣ ਵਾਸਤੇ ਮਹਿਤਾ ਕਾਲੂ ਜੀ ਦੇ ਨਾਲ ਸਹਿਯੋਗ ਦੇਣ ਵਾਸਤੇ, ਕਿਉਂਕਿ ਵੱਡਾ ਖਾਤਾ ਸੀ ਨਾ, ਰਾਜ ਦਾ ਪ੍ਰਬੰਧ ਕੋਈ ਛੋਟਾ ਜਿਹਾ ਥੋੜ੍ਹਾ ਹੁੰਦਾ ਹੈ। ਇੰਨੀ ਜ਼ਮੀਨ ਨੂੰ ਮਿਲਣਾ ਇਕੱਲਾ ਪਟਵਾਰੀ ਜੀ ਦਾ ਕੰਮ ਨਹੀਂ ਸੀ, ਮਹਿਤਾ ਕਾਲੂ ਜੀ ਦਾ। ਉਹ ਜੈ ਰਾਮ ਜੀ ਨੂੰ ਮਿਲਾ ਦਿੰਦੇ ਸੀ। ਕਈ ਵਾਰ ਆਉਣਾ, ਜੈ ਰਾਮ ਜਵਾਨ ਸੀ, ਮੁੰਡਾ ਸੀਗਾ। ਤੇ ਸੋਚਿਆ, ਮੁੰਡਾ ਸੋਹਣਾ ਹੈ, ਚੰਗੇ ਪੈਸੇ ਕਮਾਉਂਦਾ ਹੈ, ਤੇ ਜੇ ਬੀਬੀ ਨਾਨਕੀ ਦਾ ਇਹਦੇ ਨਾਲ ਵਿਆਹ ਕੀਤਾ ਜਾਵੇ ਤਾਂ ਸਮਾਂ ਪਾ ਕੇ ਇਹਦੇ ਕੋਲ ਧੰਨ ਗੁਰੂ ਨਾਨਕ ਸਾਹਿਬ ਨੂੰ ਭੇਜਿਆ ਜਾਵੇ ਤਾਂ ਲੜਾਈ ਖਤਮ ਹੋ ਸਕਦੀ।
ਇਹ ਗੱਲ ਸੋਚੀ ਤਾਂ ਪੁੱਛਿਆ, ਜੈ ਰਾਮ, ਆਪਾਂ ਜੇ ਤੁਹਾਡਾ ਰਿਸ਼ਤਾ ਹੁੰਦਾ ਹੋਵੇ, ਕਿਉਂਕਿ ਉਹ ਮੁਸਲਮਾਨ ਸੀ ਨਾ ਰਾਏ ਬੁਲਾਰ, ਉਹਨੂੰ ਪਤਾ ਨਹੀਂ ਸੀਗਾ ਵੀ ਉਹ ਵੀ ਖੱਤਰੀ ਆ ਤੇ ਉਹ ਵੀ ਖੱਤਰੀ ਆ, ਪਰ ਇੱਧਰ ਬੇਦੀ ਕਰਕੇ ਪੁਕਾਰਿਆ ਜਾਂਦਾ ਸੀ ਧੰਨ ਗੁਰੂ ਨਾਨਕ ਦੇ ਪਰਿਵਾਰ ਨੂੰ ਵੀ ਬੇਦੀ ਆ, ਹੈ ਤੇ ਬੇਦੀ ਵੀ ਖੱਤਰੀ, ਪਰ ਰਾਏ ਬੁਲਾਰ ਨੂੰ ਨਹੀਂ ਸੀ ਪਤਾ। ਤੇ ਆਪਣੀ ਸਹਾਇਤਾ ਵਾਸਤੇ, ਰੋਟੀ ਪਾਣੀ ਵਾਸਤੇ, ਆਪਣੀ ਸੇਵਾ ਵਾਸਤੇ ਇੱਕ ਬ੍ਰਾਹਮਣ ਨੂੰ ਨਾਲ ਲੈ ਕੇ ਆਉਂਦਾ ਸੀ ਜੈ ਰਾਮ। ਜਦੋਂ ਨਾ ਜ਼ਮੀਨ ਬਣਾਉਣ ਵਾਸਤੇ ਤਲਵੰਡੀ ਆਉਣਾ ਨਾ, ਜਿਹਨੂੰ ਅਸੀਂ ਅੱਜ ਕੱਲ੍ਹ ਕਰਤਾਰਪੁਰ ਕਹਿੰਦੇ ਹਾਂ, ਜਦੋਂ ਉੱਥੇ ਆਉਣਾ ਰਾਏ ਬੁਲਾਰ ਦੀ ਜ਼ਮੀਨ ਬਣਾਉਣ ਵਾਸਤੇ, ਤੇ ਨਾਲ ਸੇਵਾਦਾਰ ਨੂੰ ਲੈ ਕੇ ਆਉਣਾ। ਉਹਦਾ ਨਾਂ ਸੀ ਨਿਧਾ ਬ੍ਰਾਹਮਣ। ਉਹਨੂੰ ਪੁੱਛਿਆ ਵੀ ਬ੍ਰਾਹਮਣ ਹਿੰਦੂ ਸਮਾਜ ਵਿੱਚ ਆਉਂਦਾ ਹੈ, ਇਹਨੂੰ ਪੁੱਛ ਲੈਂਦੇ ਆਪਾਂ, ਰੀਤੀ ਰਿਵਾਜ ਬ੍ਰਾਹਮਣ ਹੈ, ਵੀ ਇਹ ਰਿਸ਼ਤਾ ਜੁੜ ਸਕਦਾ ਕਿ ਨਹੀਂ ਜੁੜ ਸਕਦਾ? ਉਹਨਾਂ ਨੇ ਪੁੱਛਿਆ ਵੀ ਜੇ ਤੁਹਾਡਾ ਰਿਸ਼ਤਾ ਜੁੜਦਾ ਹੋਵੇ, ਆਪਸ ਵਿੱਚ ਮੇਲ ਖਾਂਦਾ ਹੋਵੇ, ਆਪਾਂ ਗੱਲ ਚਲਾਈਏ। ਪੁੱਛ ਲਾ ਮਹਿਤਾ ਕਾਲੂ ਜੀ ਨੂੰ। ਜੈ ਰਾਮ ਕਹਿਣ ਲੱਗਾ, ਰਾਏ ਸਾਹਿਬ, ਮੈਂ ਪੁੱਛਦਾ ਚੰਗਾ ਲੱਗਦਾ ਵੀ ਆਪਣੀ ਲੜਕੀ ਦਾ ਰਿਸ਼ਤਾ ਦੇ ਦੇ? ਮੈਂ ਤਾਂ ਨਹੀਂ ਪੁੱਛਦਾ, ਤੁਸੀਂ ਪੁੱਛੋ, ਤੁਸੀਂ ਵਿਚੋਲੇ ਬਣ ਜਾਓ। ਹੁਣ ਰਾਏ ਬੁਲਾਰ ਨੂੰ ਇਹਨਾਂ ਰੀਤੀ ਰਿਵਾਜਾਂ ਦਾ ਪਤਾ ਨਹੀਂ ਸੀ। ਰਾਏ ਬੁਲਾਰ ਨੇ ਫਿਰ ਉਸ ਬ੍ਰਾਹਮਣ ਨਿੱਧੇ ਨੂੰ ਪੁੱਛਿਆ ਵੀ ਤੁਸੀਂ ਬ੍ਰਾਹਮਣ ਜਾਤੀ ਦੇ ਜੇ, ਇਹ ਬੇਦੀਆਂ ਦਾ ਤੇ ਖੱਤਰੀਆਂ ਦਾ ਸੰਬੰਧ ਜੁੜ ਸਕਦਾ? ਹੁਣ ਜੈ ਰਾਮ ਖੱਤਰੀ ਸੀ, ਸੀਗੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਖੱਤਰੀ, ਪਰ ਇਹ ਬੇਦੀ ਕਰਕੇ ਵੱਜਦੇ ਸੀ। ਹੁਣ ਇੱਕ ਗੋਤ ਥੋੜ੍ਹੀ ਹੁੰਦੀ ਆ, ਇੱਕ ਜਾਤ ਵਿੱਚ ਇੱਕ ਗੋਤ ਥੋੜ੍ਹੀ ਹੁੰਦੀ ਆ, ਕਈ ਗੋਤਾਂ ਹੁੰਦੀਆਂ ਨੇ। ਸਿੱਖ ਦੀ ਗੋਤਾਂ ਵਿੱਚ ਕਿੰਨੀਆਂ ਗੋਤਾਂ ਨੇ, ਬ੍ਰਾਹਮਣ ਦੀਆਂ ਗੋਤਾਂ ਵਿੱਚ ਕਿੰਨੀਆਂ ਗੋਤਾਂ ਨੇ, ਅੱਗੇ ਸ਼ਾਖਾਂ ਫੁੱਟੀਆਂ ਹੁੰਦੀਆਂ, ਪਰਿਵਾਰਾਂ ਦੇ ਹਿਸਾਬ ਤੇ ਗੋਤਾਂ ਚੱਲਦੀਆਂ ਰਹਿੰਦੀਆਂ ਨੇ, ਬਦਲਦੀਆਂ ਰਹਿੰਦੀਆਂ ਨੇ। ਨਿੱਧਾ ਬ੍ਰਾਹਮਣ ਕਹਿਣ ਲੱਗਾ, ਰਾਏ ਜੀ, ਹੈ ਤਾਂ ਉਹ ਵੀ ਖੱਤਰੀ, ਮਹਿਤਾ ਕਾਲੂ ਜੀ ਵੀ ਖੱਤਰੀ, ਜੈ ਰਾਮ ਜੀ ਦਾ ਪਰਿਵਾਰ ਵੀ ਖੱਤਰੀ, ਸੰਬੰਧ ਜੋੜ ਸਕਦੇ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ।
ਫਿਰ ਗੱਲ ਕਿਵੇਂ ਚੱਲੇ? ਫਿਰ ਉਸ ਨਿੱਧੇ ਬ੍ਰਾਹਮਣ ਨੂੰ, ਜਿਹੜਾ ਨੌਕਰ ਸੀ ਨਾ ਜੈ ਰਾਮ ਜੀ ਦਾ, ਨਾਲ ਸੇਵਾਦਾਰ ਆਇਆ, ਉਹਨੂੰ ਕਿਹਾ ਵੀ ਤੂੰ ਚਲਾ ਗੱਲ। ਉਦੋਂ ਜ਼ਿਆਦਾ ਤੌਰ ਤੇ ਪੰਡਤ ਲੋਕ, ਬ੍ਰਾਹਮਣ ਲੋਕ ਜੀ ਜਿਹੜੇ ਸੀ ਨਾ, ਰਿਸ਼ਤੇ ਜ਼ਿਆਦਾ ਇਹੋ ਹੀ ਕਰਾਉਂਦੇ ਹੁੰਦੇ ਸੀ। ਗਰੀਬ ਅਮੀਰ ਦੇ ਜ਼ਿਆਦਾ ਤੌਰ ਤੇ ਸੰਬੰਧ ਇਹੋ ਹੀ ਜੋੜਦੇ ਹੁੰਦੇ ਸੀਗੇ। ਤੇ ਜਦੋਂ ਮਹਿਤਾ ਕਾਲੂ ਜੀ ਵੀ ਆਏ, ਉਹਨਾਂ ਵੀ ਆਪਣੀ ਡਿਊਟੀ ਤੇ ਜਾਣਾ, ਪਟਵਾਰੀ ਸੀਗੇ।